ਨੂਰ ਦੇ ਚਿੱਤੜ ਧੋਂਦੇ ਦਿਖਾ ਕੇ ਵੀ ਮਸ਼ਹੂਰ ਹੋਈ ਜਾ ਰਹੇ ਨੇ, ਆਪਾਂ ਇਹ ਨਹੀਂ ਹੋ ਸਕਦੇ ਯਾਰ। ਗਾਇਜ਼ ਵੀਰੇ, ਆਪਣੇ ਬਹੁਤ ਖੜੀ ਆ ਪਾਲਕ। ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਵਲੌਗ ਦੇ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਮੈਨੂੰ ਲੱਗਦਾ ਮੈਂ ਜ਼ਿਆਦਾ ਤੇਜ਼ ਬੋਲ ਗਿਆ। ਸੋ ਲੋਹੜੀ ਦਾ ਦਿਨ ਹੈ, 13 ਤਰੀਕ ਹੈ ਜਨਵਰੀ ਦੀ। ਸੋ ਬਹੁਤ ਸੋਹਣਾ ਦਿਨ ਚੜ੍ਹਿਆ ਪਰਮਾਤਮਾ ਦੀ ਮਿਹਰ ਦੇ ਨਾਲ। ਆਪਣੇ ਘਰੇ ਵੀ ਬੱਚੇ ਆਏ ਸੀਗੇ ਲੋਹੜੀ ਮੰਗਣ, ਤੇ ਲੋਹੜੀ ਲੂੜੀ ਦੇਣ ਤੋਂ ਬਾਅਦ ਆਪਾਂ ਜਾ ਰਹੇ ਹਾਂ ਹੁਣ ਖੇਤਾਂ ਵੱਲ ਨੂੰ। ਥੋੜ੍ਹਾ ਸਮਾਂ ਮੈਂ ਕਿਹਾ ਖੇਤਾਂ ਕਣੀ ਆਪਾਂ ਸਪੈਂਡ ਕਰੀਏ, ਤੇ ਕੁਛ ਮੈਂ ਧਨੀਆ ਲਿਆਉਣਾ ਸੀ। ਮੈਂ ਤੁਰ ਕੇ ਜਾਣ ਦਾ ਜ਼ਿਆਦਾ ਆਦੀ ਹਾਂ, ਗੱਡੀਆਂ ਮੋਟਰਸਾਈਕਲਾਂ 'ਤੇ ਆਪਾਂ ਘੱਟ ਜਾਈਦਾ। ਹੁਣ ਤੁਸੀਂ ਦੇਖ ਸਕਦੇ ਹੋ ਮੈਂ ਜਾ ਰਿਹਾ।
ਤੇ ਮੈਂ ਤੁਰਿਆ ਜਾ ਰਿਹਾ।
ਸੋ ਹੁਣ ਗੱਲਾਂ ਬਾਤਾਂ ਆਪਾਂ ਇਹ ਕਰਦੇ ਹਾਂ ਵੀ ਬੰਦੇ ਦੀ ਜਿਹੜੀ ਜ਼ਬਾਨ ਆ ਨਾ, ਬੰਦੇ ਦੀ ਜੀਭ ਆ, ਉਹ ਇੱਕ ਵੈਸੇ ਹੀ ਕਹਾਵਤ ਬਣੀ ਹੋਈ ਆ ਵੀ ਕਹਿੰਦੇ ਵੀ 6 ਇੰਚ ਦੀ ਜ਼ਬਾਨ 6 ਫੁੱਟ ਦੇ ਬੰਦੇ ਦਾ ਕਤਲ ਕਰਾ ਸਕਦੀ ਹੈ। ਉਹ ਬੜੇ ਜਣਿਆਂ ਨੇ ਨਾ ਮੇਰੀ ਉਹ ਰੀਲ ਦੇ ਥੱਲੇ ਕਮੈਂਟ ਵੀ ਕਰੇ ਵੀ ਸਾਨੂੰ ਤਾਂ 6 ਇੰਚ ਦੀ ਜ਼ਬਾਨ ਲੱਭੀ ਨਹੀਂ ਹੈਗੀ, ਇਹ ਕਿੱਥੋਂ ਕਹੀ ਜਾਂਦਾ, ਉਹੀ ਭਕਾਈ ਮਾਰੀ ਜਾਂਦਾ। ਉਹ 6 ਇੰਚ ਦੀ ਜ਼ਬਾਨ ਜਸਟ ਇੱਕ ਮੁਹਾਵਰਾ ਤੇ ਜਿਹਦੇ 'ਚ ਉਹ ਕਹਿੰਦੇ ਨੇ ਵੀ 6 ਇੰਚ ਦੀ ਜ਼ਬਾਨ 6 ਫੁੱਟ ਦੇ ਬੰਦੇ ਦਾ ਕਤਲ ਕਰਾ ਸਕਦੀ ਆ, ਪਰ ਉਹ ਅਸਲ ਦੇ ਵਿੱਚ ਕੋਈ ਇੱਦਾਂ ਨਹੀਂ ਆ ਵੀ 6 ਇੰਚ ਦੀ ਜ਼ਬਾਨ ਹੁੰਦੀ ਆ। ਜ਼ਬਾਨ ਤਾਂ ਮੈਨੂੰ ਲੱਗਦਾ 4 ਕੁ ਇੰਚ ਦੀ ਹੁੰਦੀ ਆ। ਇੰਨਾ ਸੀਰੀਅਸ ਨਾ ਲਿਆ ਕਰੋ ਮੇਰੀਆਂ ਵੀਡੀਓਜ਼ ਨੂੰ, ਇੰਨੇ ਜ਼ਿਆਦਾ ਡੂੰਘਾਈ ਤੇ ਕੰਸੈਪਟ ਨਾ ਲੱਭਿਆ ਕਰੋ। ਲੋਹੜੀ ਆ ਗਈ, ਹੁਣ ਹੌਲੀ ਹੌਲੀ ਦਿਨ ਨੇ ਜਿਹੜੇ ਖੁੱਲ੍ਹਣੇ ਸ਼ੁਰੂ ਹੋ ਜਾਣੇ ਨੇ। ਵੈਸੇ ਮੇਰੇ ਵਲੌਗ ਦੇ ਵਿੱਚ ਜ਼ਿਆਦਾ ਕੁਝ ਦਿਖਾਉਣ ਨੂੰ ਹੁੰਦਾ ਨਹੀਂ, ਪਰ ਫਿਰ ਵੀ ਮੈਂ ਪੂਰੀ ਕੋਸ਼ਿਸ਼ ਕਰੂੰਗਾ ਵੀ ਆਪਾਂ ਨਾ ਇਹ ਵਲੌਗ ਨੂੰ ਥੋੜ੍ਹਾ ਜਿਹਾ ਇੰਟਰਸਟਿੰਗ ਬਣਾ ਸਕੀਏ, ਥੋੜ੍ਹਾ ਜਿਹਾ ਇੰਟਰਸਟਿੰਗ ਬਣਾ ਸਕੀਏ। ਇੰਟਰਸਟਿੰਗ ਹੋ ਗਿਆ ਸੀਗਾ। ਬਾਪੂ ਥੱਕ ਗਿਆ, ਬਹਿ ਗਿਆ। ਬਜ਼ੁਰਗ ਬੰਦੇ ਥੱਕ ਜਾਂਦੇ ਨੇ। ਇਹ ਮੈਨੂੰ ਨਾ ਸ਼ਾਮ ਦੇ ਟਾਈਮ ਜਾਂ ਜਦੋਂ ਮੱਠੀ ਮੱਠੀ ਧੁੱਪ ਹੁੰਦੀ ਹੈ, ਸੂਰਜ ਢਲਦਾ, ਸ਼ਿਕਾਰ ਖੇਡਿਆ ਹੋਇਆ, ਸ਼ਾਮ ਦੇ ਟਾਈਮ ਜਦੋਂ ਮੱਠੀ ਮੱਠੀ ਧੁੱਪ ਹੁੰਦੀ ਆ ਉਦੋਂ ਬੜਾ ਨਜ਼ਾਰਾ ਆਉਂਦਾ ਐਵੇਂ ਦਾ ਵਿਊ ਦੇਖਣ ਦਾ ਨਾ। ਸੂਰਜ ਹੋਵੇ, ਮੱਠੀ ਮੱਠੀ ਧੁੱਪ ਪੈ ਰਹੀ ਹੋਵੇ, ਮੋਟਰ 'ਤੇ ਪਾਥੀਆਂ ਪੱਥੀਆਂ ਹੋਈਆਂ ਨੇ, ਇਹ ਚੀਜ਼ਾਂ ਦੇਖਣ ਦਾ ਬੜਾ ਨਜ਼ਾਰਾ ਆਉਂਦਾ। ਬਾਕੀ ਸਾਰੇ ਜਿੰਨੇ ਵੀ ਮੈਨੂੰ ਦੇਖ ਰਹੇ ਹੋਵੋਗੇ, ਕੋਈ ਉਹ ਹੋਊਗਾ ਟਾਵਾਂ ਟੱਲਾ ਸ਼ਹਿਰ ਵਾਲਾ, ਬਾਕੀ ਤਾਂ ਮੈਨੂੰ ਲੱਗਦਾ ਸਾਰੇ ਪਿੰਡਾਂ ਵਾਲੇ ਹੀ ਹੋਣਗੇ, ਕਹੋਗੇ ਸਾਨੂੰ ਕੀ ਚਾਰਦਾ, ਅਸੀਂ ਤਾਂ ਆਪ ਪਿੰਡਾਂ 'ਚ ਆਹੀ ਕੁਛ ਦੇਖਦੇ ਹਾਂ। ਇੰਸਟਾਗ੍ਰਾਮ 'ਤੇ ਨਾ ਕੁਛ ਕੁ ਕੁੜੀਆਂ ਨੇ ਬਹੁਤ ਰੌਲਾ ਪਾਇਆ ਹੋਇਆ ਵੀ Feminism ਬਾਰੇ ਕੋਈ ਬੋਲਦਾ ਨਹੀਂ, Feminism ਬਾਰੇ ਕੋਈ ਬੋਲਦਾ ਨਹੀਂ। ਉਹਨਾਂ ਨੂੰ ਦੱਸਦਾ ਵੀ ਭੈਣੋ ਵੀ 350 ਸਾਲ ਪਹਿਲਾਂ ਹੀ, 550 ਸਾਲ ਪਹਿਲਾਂ ਗੁਰੂ ਸਾਹਿਬ Feminism ਉੱਤੇ ਹੀ ਬੋਲ ਰਹੇ ਸੀਗੇ।
Feminism ਉਹ ਟਾਈਮ 'ਚ ਜਦੋਂ ਔਰਤਾਂ ਘੁੰਡ ਕੱਢਦੀਆਂ ਸੀਗੀਆਂ, ਘਰੇ ਰਹਿੰਦੀਆਂ ਸੀਗੀਆਂ, ਮਾਤਾ ਖੀਵੀ ਲੰਗਰ ਹਾਲ 'ਚ ਲੰਗਰ ਪਕਾਉਂਦੇ ਸੀਗੇ। ਗੁਰਬਾਣੀ ਦੇ ਵਿੱਚ ਪੰਕਤੀਆਂ ਵੀ ਆਉਂਦੀਆਂ ਨੇ ਵੀ ਮਾਤਾ ਜੀ ਜਿਹੜੇ ਟਾਈਮ ਦੇ ਵਿੱਚ ਔਰਤਾਂ ਦਾ ਬਾਹਰ ਨਿਕਲਣਾ ਵੀ ਮਨ੍ਹਾ ਸੀ, ਮਾਤਾ ਜੀ ਸੰਗਤੀ ਰੂਪ 'ਚ ਵਿਚਰ ਕੇ ਲੋਕਾਂ ਨੂੰ ਲੰਗਰ ਛਕਾ ਰਹੇ ਤੇ। ਤੇ Feminism ਬਾਰੇ ਕੌਣ ਨਹੀਂ ਬੋਲਦਾ? ਸਿੱਖਾਂ 'ਚ ਕੌਣ ਨਹੀਂ ਬੋਲਿਆ Feminism ਬਾਰੇ? Feminism ਸਾਡੀਆਂ ਬੀਬੀਆਂ ਨੂੰ ਵੀ ਸ਼ਹੀਦਾਂ ਦਾ ਖਿਤਾਬ ਪ੍ਰਾਪਤ ਹੈ। ਸਾਡੀਆਂ ਬੀਬੀਆਂ ਜੰਗ ਯੁੱਧ ਵੀ ਲੜੀਆਂ ਨੇ। ਤੇ Feminism Feminism ਕਰਕੇ ਨਾ ਵਿਊ ਨਾ ਛਾਪੋ। Feminism Feminism ਕਰਕੇ ਬੁਰਾ ਹਾਲ ਕਰ ਰੱਖਿਆ ਤੁਸੀਂ। ਦੋ ਤਿੰਨ ਕੁ ਕੁੜੀਆਂ ਨੇ, ਹੁਣ ਨਾਮ ਨਹੀਂ ਆਪਾਂ ਲੈਣਾ ਉਹਨਾਂ ਦਾ, ਪਰ ਇਹ ਕੋਈ ਹੈ ਨਹੀਂ Feminism। ਤੁਸੀਂ ਕੀ ਕਰਦੇ ਹੋ? ਅੰਮ੍ਰਿਤਾ ਪ੍ਰੀਤਮ ਚੱਕ ਲੈਂਦੇ ਹੋ ਤੇ ਉਹ ਬਾਈ ਦੀ ਮਨਜੀਤ ਦੀਆਂ ਗੱਲਾਂ ਸੱਚ ਸਾਬਤ ਹੋ ਰਹੀਆਂ ਨੇ, ਉਹੀ ਭਕਾਈ ਮਾਰੀ ਜਾਂਦੇ ਨੇ। ਮੇਰੇ ਵੀਰਿਓ, ਆਹ ਲਾਇਆ ਹੋਇਆ ਸਾਰਾ ਗਰਮ ਮਟੀਰੀਅਲ, ਯਾਨੀ ਕਿ ਲਸਣ। ਮੇਰੇ ਵੀਰਿਓ, ਲਸਣ ਲਸਣ ਲਾਇਆ ਹੋਇਆ, ਨਾਲ ਲਾਇਆ ਹੋਇਆ ਆਪਾਂ ਪਪੀਤਾ, ਪਪੀਤੇ ਦੇ ਨਾਲ ਆਹ ਸੀਗੇ ਨਿੰਬੂ ਤੇ ਨਹੀਂ ਮੈਨੂੰ ਲੱਗਦਾ ਇੱਕ ਤਾਂ ਕਲੌਂਜੀ ਜਿਹੀ ਲੱਗਦੀ ਹੁੰਦੀ ਆ, ਅਚਾਰ ਪੈਂਦਾ ਹੁੰਦਾ ਇਹਦਾ। ਲੈ ਮਾਮਾ ਤੂੰ ਹੀ ਬੋਲ ਲਾ, ਤੂੰ ਬੋਲ ਲਾ, ਬੋਲਣ ਹੀ ਨਹੀਂ ਦਿੰਦਾ ਸਾਲਾ। ਤੇ ਆਹ ਸਾਰਾ ਕੁਛ ਆਪਾਂ ਲਾਇਆ ਹੋਇਆ। ਤੇ ਇੱਧਰ ਆ ਗਿਆ ਆਪਦਾ ਆਪਣਾ ਪਿੰਡ। ਦੋਨੇ ਗੁਰੂ ਘਰਾਂ ਦੀਆਂ ਇਮਾਰਤਾਂ ਇਕੱਠੀਆਂ ਇਕੱਠੀਆਂ ਦਿਖ ਰਹੀਆਂ ਨੇ। ਸਾਡੇ ਪਿੰਡ 'ਚ ਦੋ ਗੁਰੂ ਘਰ ਨੇ, ਕਿਉਂਕਿ ਪਿੰਡ ਦੀਆਂ ਜਿਹੜੀਆਂ ਪੰਚਾਇਤਾਂ ਨੇ ਉਹ ਦੋ ਨੇ। ਪਿੰਡ ਦਾ ਨਾਮ ਲੈਣਾ ਮੈਨੂੰ ਲੱਗਦਾ ਠੀਕ ਨਹੀਂ ਹੈਗਾ, ਆਪਾਂ ਪਿੰਡ ਦਾ ਨਾਮ ਕਦੇ ਹੋਰ ਰਿਵੀਲ ਕਰਾਂਗੇ, ਕਦੇ ਹੋਰ ਦੱਸਾਂਗੇ। ਹੁਣ ਕਈ ਵਲੌਗਰਾਂ ਨੇ ਵੀ ਬਹੁਤ ਅੱਤ ਚੱਕੀ ਹੋਈ ਆ। ਬਹੁਤ ਸਾਰੇ ਵਲੌਗਰ ਵੀ ਬਹੁਤ ਗੰਦ ਮੰਦ ਜਿਹੜਾ ਅਪਲੋਡ ਕਰ ਰਹੇ ਨੇ, ਜਿਵੇਂ ਕਈ ਤੀਵੀਆਂ ਹੀ ਦਿਖਾਈ ਜਾਂਦੇ ਨੇ ਤੇ ਕਈਆਂ ਨੂੰ ਸਿੰਗਰਾਂ ਦੀ ਆਲੋਚਨਾ ਕਰਨੀ ਚੰਗੀ ਲੱਗਦੀ ਆ, ਤੇ ਆਪਾਂ ਨੂੰ ਇਹ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ ਹੈਗੀਆਂ। ਆਪਾਂ ਜਿਵੇਂ ਦੇ ਹੈਗੇ ਆ ਉਵੇਂ ਦੇ ਚੱਲਦੇ ਹਾਂ। ਕਿਸੇ ਨੂੰ ਅਸਤਰ ਚਾਚਾ ਚੰਗਾ ਲੱਗਦਾ ਹੈ ਨਾ, ਕਿਸੇ ਨੂੰ ਰਣਧੀਰ ਮਾਨ ਜੀ ਚੰਗੇ ਲੱਗਦੇ ਨੇ। ਉਹ ਇਹ ਆਪਣੀ ਆਪਣੀ ਵੱਖ ਵੱਖ ਦੀ ਸੋਚ ਆ। ਮੈਨੂੰ ਜਿਵੇਂ ਮੈਂ ਕੱਲ੍ਹ ਅੰਮ੍ਰਿਤਾ ਪ੍ਰੀਤਮ ਵਾਲੀ ਇੱਕ ਰੀਲ ਪਾਈ ਤਾਂ ਉਹਦੇ ਪਿੱਛੇ ਮੈਨੂੰ ਇੱਕ ਕਮੈਂਟ ਵੀ ਆਇਆ। ਉਹ ਬਾਈ ਕਹਿੰਦਾ ਵੀ WhatsApp ਦੇ ਉੱਤੇ ਮੈਨੂੰ ਟੈਕਸਟ ਵੀ ਆਇਆ, ਉਹ ਬਾਈ ਕਹਿੰਦਾ ਵੀ ਅੰਮ੍ਰਿਤਾ ਪ੍ਰੀਤਮ ਉੱਤੇ ਇੱਕ ਪੱਖ ਜਾਣ ਕੇ ਕਹਿੰਦੇ ਤੈਨੂੰ ਰੀਲ ਨਹੀਂ ਸੀ ਪਾਉਣੀ ਚਾਹੀਦੀ। ਮੇਰੀ ਕਿਹੜਾ ਅੰਮ੍ਰਿਤਾ ਪ੍ਰੀਤਮ ਨਾਲ ਕੋਈ ਰਿਸ਼ਤੇਦਾਰੀ ਆ ਜਾਂ ਮੇਰੇ ਨਾਲ ਉਹਦਾ ਕੋਈ ਕਿੱਲੇ ਦਾ ਰੌਲਾ, ਪਰ ਗੱਲ ਇਹ ਆ ਵੀ ਜਦੋਂ ਤੁਸੀਂ ਅੰਮ੍ਰਿਤਾ ਪ੍ਰੀਤਮ ਅੰਮ੍ਰਿਤਾ ਪ੍ਰੀਤਮ ਚੀਕੀ ਜਾਂਦੇ ਹੋ, ਕਵੀ ਕਵੀ ਕਰੀ ਜਾਂਦੇ ਹੋ, ਇੱਕ ਕਵੀ ਜਦੋਂ ਬਗਾਵਤ ਹੋ ਰਹੀ ਹੁੰਦੀ ਆ, ਜਦੋਂ ਕਿਸੇ ਕੌਮ 'ਤੇ ਭੀੜ ਪੈ ਰਹੀ ਹੁੰਦੀ ਆ, ਉਹ ਕਵੀ ਉਹ ਟਾਈਮ ਦੇ ਵਿੱਚ ਚੁੱਪ ਬੈਠੇ, ਉਹ ਕਵੀ ਤਾਂ ਹੈ ਹੀ ਨਹੀਂ, ਉਹ ਤਾਂ ਬੰਦਾ ਹੀ ਮਰ ਗਿਆ। ਕਵੀ ਦਾ ਗੰਭੀਰ ਮੁੱਦਿਆਂ 'ਤੇ ਬੋਲਣਾ ਬਹੁਤ ਜ਼ਰੂਰੀ ਆ। ਅੰਮ੍ਰਿਤਾ ਪ੍ਰੀਤਮ 1947 'ਤੇ ਬੋਲੀ, ਉਦੋਂ ਤਾਂ ਉਹ ਵਾਰਿਸ ਸ਼ਾਹ ਨੂੰ ਆਵਾਜ਼ਾਂ ਮਾਰਦੀ ਰਹੀ ਕਬਰਾਂ 'ਚੋਂ ਵੀ ਅੱਜ ਆਖਾਂ ਵਾਰਿਸ ਸ਼ਾਹ ਨੂੰ ਫਿਰ ਕਬਰਾਂ ਵਿੱਚੋਂ ਬੋਲ। ਫਿਰ ਉਹ ਬਾਹਰ ਕਿਉਂ ਨਹੀਂ ਨਿਕਲੀ ਉਸ ਟਾਈਮ, 84 ਟਾਈਮ ਕਿਉਂ ਉਹਦੀ ਲਿਖਤ ਹੈ ਜਿਹੜੀ ਠੰਡੀ ਹੋ ਜਾਂਦੀ ਆ?
ਅਸਲ ਦੇ ਵਿੱਚੋਂ ਮੈਨੂੰ ਤਾਂ ਜਿੱਥੋਂ ਤੱਕ ਇਹ ਲੱਗਦਾ ਵੀ ਉਹ ਇੰਦਰਾ ਦੀ ਚਮਚੀ ਸੀ, ਜਿੰਨਾ ਕੁ ਮੈਂ ਪੜ੍ਹਿਆ ਉਹਦੇ ਬਾਰੇ। ਰਹੀ ਗੱਲ ਤੁਸੀਂ ਕਹਿੰਦੇ ਹੋ ਵੀ ਉਹਨੂੰ ਗਿਆਨਪੀਠ ਮਿਲਿਆ ਹੋਇਆ, ਉਹਨੂੰ ਅਵਾਰਡ ਮਿਲੇ ਹੋਏ। ਜਿਹੜਾ ਬੰਦਾ 24 ਘੰਟੇ ਸਰਕਾਰ ਦੇ ਘੇਰੇ 'ਚ ਰਹੂਗਾ, ਸਰਕਾਰੀ ਬੰਦਿਆਂ 'ਚ ਰਹੂਗਾ, ਆਹ ਅਵਾਰਡ ਜੇ ਤਾਂ ਉਹਨਾਂ ਵਾਸਤੇ ਛੋਟੀਆਂ ਗੱਲਾਂ ਨੇ। ਇਹਨਾਂ ਸੋਲਰ ਪੈਨਲ ਵਾਲੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ ਤਾਂ ਆਪਣਾ ਪਲੇਟਾਂ, ਪਤਾ ਨਹੀਂ ਕਿੰਨੀਆਂ ਕੁ ਇਹ ਕਾਮਯਾਬ ਨੇ, ਪਰ ਮੋਟਰ ਤਾਂ ਇਹ ਮੂੰਹ 'ਤੇ ਰਹੀ ਹੁੰਦੀ ਆ ਜਦ ਵੀ ਦੇਖੀਦਾ, ਕੋਈ ਖਾਸ ਹੈ ਨਹੀਂ। ਆਹ ਤੂਤ ਆ, ਜਿਹਨਾਂ ਨੂੰ ਨਹੀਂ ਪਤਾ ਹੈਗਾ, ਪੰਜਾਬੀ ਸ਼ਬਦ ਪੁੱਛਦੇ ਨਾ ਮੈਨੂੰ, ਇਹ ਤੂਤ ਆ ਬ్రో। ਇਹ ਜਿਹੜੀ ਆ ਇਹਨੂੰ ਕਹਿੰਦੇ ਆ ਪਹੀ। ਪਹੀ ਕੀ ਕਹਿੰਦੇ ਨੇ? ਪਹੀ। ਤੇ ਇਹਨੂੰ ਕਹਿੰਦੇ ਹੈਗੇ ਆ ਗਾਇਸ ਰੂੜੀ। ਤੇ ਉਹ ਜਾਂਦੇ ਨੇ ਪ੍ਰਵਾਸੀ ਪੰਛੀ। ਇਹਨੂੰ ਕਹਿੰਦੇ ਨੇ ਬ్రੋ ਸਰੋਂ, you know ਸਰੋਂ, ਜਿਹਦੇ ਚੋਂ ਤੇਲ ਨਿਕਲਦਾ ਆ, ਜਿਹਦੇ ਚੋਂ ਤੁਸੀਂ ਪੀਂਦੇ ਆ ਸਰੋਂ ਦਾ ਕੱਚੀ ਘਾਣੀ ਕਾ ਤੇਲ ਗਾਇਸ, ਕੱਚੀ ਘਾਣੀ ਕਾ ਤੇਲ। ਇਹ ਪਹੀ ਹੈ, ਪਹੀ ਰਾਹੀਂ ਜਾ ਰਹੇ ਹਾਂ ਆਪਾਂ। This is called ਰੂੜੀ and ਰੂੜੀ, we put ਰੂੜੀ in our ਖੇਤ to fertile more and more. So ਆਪਾਂ ਜਾਣਾ ਉਹ ਚਿੱਟੇ ਕੋਠੇ ਕੋਲ, ਉਹ ਚਿੱਟੇ ਕੋਠੇ ਕੋਲ ਜਾਣਾ। ਤੇ ਉਹ ਆਪਣੀ ਮੋਟਰ ਆ, ਇਹ ਵੀ ਆਪਣੀ ਓ ਮੋਟਰ ਆ। ਤੇ ਆਪਾਂ ਜਾਣਾ ਮਾੜੀ ਦੇ ਕੋਲ। ਮਤਲਬ ਪਹਿਲਾਂ ਆਪਾਂ ਆਪਣੀ ਮੋਟਰ 'ਤੇ ਜਾਵਾਂਗੇ। ਇਹ ਜਿਹੜੀ ਆਹ ਮੋਟਰ ਆ, ਪਹਿਲਾਂ ਆਪਾਂ ਇੱਥੇ ਜਾਵਾਂਗੇ, ਫਿਰ ਇਹਦੇ ਤੋਂ ਬਾਅਦ ਆਪਾਂ ਇੱਥੇ ਜਾਵਾਂਗੇ, ਇਹਦੇ ਤੋਂ ਬਾਅਦ ਆਪਾਂ ਇੱਥੇ ਜਾਵਾਂਗੇ, ਫਿਰ ਐਂ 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 ਜਾ ਕੇ ਫਿਰ ਆਪਾਂ ਇੱਧਰ ਨੂੰ ਆ ਜਾਂਗੇ। ਇਹ ਆਹ ਸਾਰਾ ਰਸਤਾ ਤੁਰ ਕੇ ਆਵਾਂਗੇ। ਇਹ ਇੱਥੋਂ ਫਿਰ ਪਿੰਡ 'ਚ ਐਂਟਰ ਹੋ ਕੇ ਫਿਰ ਆਪਾਂ ਜਿੱਧਰੋਂ ਆਏ ਹਾਂ ਉੱਥੇ ਜਾਵਾਂਗੇ। ਹੁਣ ਬਹੁਤਿਆਂ ਨੂੰ ਇਹ ਲੱਗਦਾ ਵੀ ਮੈਂ ਜਦੋਂ ਵਲੋਗ ਪਾਉਣਾ ਨਾ ਵੀ ਜਾਂ ਫਿਰ ਕੋਈ ਕੰਟੈਂਟ ਪਾਉਣਾ ਜਾਂ ਰੀਲ ਪਾਉਣਾ, ਉਹ ਕਿਸੇ ਬੰਦੇ ਨੂੰ ਪਾਰਟੀਕੂਲਰਲੀ ਸੁਣਾ ਕੇ ਕਹਿ ਰਿਹਾ ਹੁੰਦਾ। ਉਹ ਮੈਂ ਸੁਣਾ ਕੇ ਨਹੀਂ ਕਹਿ ਰਿਹਾ ਹੁੰਦਾ, ਉਹ ਤੁਹਾਨੂੰ ਆਪ ਹੀ ਲੱਗ ਜਾਂਦੀ ਆ, ਕਿਉਂਕਿ ਜਿਹੜਾ ਬੰਦਾ ਕਾਣਾ ਹੁੰਦਾ ਨਾ, ਉਹਨੂੰ ਚੀਜ਼ ਰੜਕਦੀ ਹੁੰਦੀ ਆ। ਉਹ ਮੇਰੀਆਂ ਵੀਡੀਓਜ਼ ਨੂੰ ਇੰਨਾ ਜ਼ਿਆਦਾ ਵਾਇਰਲ ਨਾ ਕਰਿਆ ਕਰੋ, ਇੰਨਾ ਜ਼ਿਆਦਾ ਸੀਰੀਅਸ ਨਾ ਲਿਆ ਕਰੋ। ਧੰਨਵਾਦ। ਬਾਈ ਗੁਲਾਬ ਸਿੱਧੂ ਉਹਨਾਂ 'ਤੇ ਚੱਲ ਰਿਹਾ ਮਸਲਾ, ਉਹ ਸਰਪੰਚ ਉਹਨੂੰ ਧਮਕੀ ਦਿੰਦਾ, ਪਤਾ ਨਹੀਂ ਉਹ ਕੋਟ ਦੋਨੇ ਪਿੰਡ ਦਾ ਕਿੱਥੇ ਦਾ, ਉਹ ਮੈਨੂੰ ਨਹੀਂ ਪਤਾ ਹੈਗਾ। ਪਰ ਯਾਰ ਗੱਲ ਬੜੀ ਅਜੀਬ ਆ ਹਨਾ, ਜਦੋਂ ਕੋਈ ਬੰਦਾ ਫੇਮ 'ਚ ਆ ਜਾਂਦਾ। ਚਲੋ ਉਹਨੇ ਗਾ ਵੀ ਦਿੱਤਾ ਸਣੇ ਸਰਪੰਚ ਸਾਰਾ ਪਿੰਡ ਕੁੱਟ ਦੋ, ਇਹ ਕੋਈ ਐਡਾ ਵੱਡਾ ਮੁੱਦਾ ਨਹੀਂ ਸੀਗਾ ਇਹ ਵੀ ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ। ਉਹਦੇ ਵਿੱਚ ਪਿੰਡ ਦੇ ਲੋਕ ਵੀ ਆਉਂਦੇ ਆ ਯਾਰ, ਉਹਦੇ 'ਚ ਹੋਰ ਪੰਚਾਇਤ ਮੈਂਬਰ ਵੀ ਆਉਂਦੇ ਨੇ, ਇਕੱਲੇ ਸਰਪੰਚ ਨੂੰ ਹਾਈਲਾਈਟ ਕਰਨਾ ਨਹੀਂ ਸੀ। ਤੇ ਕਿਸੇ ਦੀ ਤਰੱਕੀ ਨੂੰ ਜਰ ਲਓ ਮਿੱਤਰੋ, ਕੁਛ ਨਹੀਂ ਨਾਲ ਲੈ ਜਾਣਾ ਹੈਗਾ ਇੱਥੇ, ਲੜ ਝਗੜ ਕੇ ਕੁਛ ਨਹੀਂ ਮਿਲਣਾ ਹੈਗਾ ਤੁਹਾਨੂੰ।
ਮਰ ਜਾਓਗੇ, ਮਾਰ ਦੋਗੇ। ਪਹਿਲਾਂ ਸਿੱਧੂ ਮੂਸੇਵਾਲਾ ਬਾਈ ਮਰ ਗਿਆ, ਤੇ ਇਹ ਕੋਈ ਏਡੀ ਗੱਲ ਹੈ ਨਹੀਂ ਜਿੰਨੀ ਵਧਾਈ ਚੜਾਈ ਜਾ ਰਹੀ ਆ। ਬਾਕੀ ਆਪਾਂ ਸਾਰਿਆਂ ਨੂੰ ਆਪਣੇ ਆਪਣੇ ਕਰਮ ਕਰਨੇ ਚਾਹੀਦੇ ਨੇ, ਆਪਣਾ ਆਪਣਾ ਕੰਮ ਕਰੋ, ਕਿੱਤਿਆਂ 'ਚ ਆਪਦਿਆਂ 'ਚ ਮਾਹਰ ਹੋ, ਤੇ ਉਹ ਜਿੰਨਾ ਹੋ ਸਕਦਾ ਕੰਮ ਕਰੋ ਵੱਧ ਤੋਂ ਵੱਧ, ਕਿਉਂਕਿ ਕੰਮ ਦੇ ਨਾਲ ਬੁੱਕਤ ਆ, ਹੈ ਨਾ। ਬੱਲਿਆ ਮੁਕਾਮ ਇੱਥੇ ਸ਼ਕਲਾਂ ਨਹੀਂ ਲਹਿੰਦੀਆਂ, ਹੈ ਨਾ, ਉਹ ਗੱਲ ਆ। ਹੌਲੀ ਹੌਲੀ ਸਮੇਂ ਦੇ ਨਾਲ ਬਹੁਤ ਚੀਜ਼ਾਂ ਬਦਲ ਗਈਆਂ। ਡੈਡੀ ਹੁਣੀ ਦੱਸਦੇ ਹੁੰਦੇ ਆ ਵੀ ਸਾਡੇ ਵੇਲੇ ਐਂ ਹੁੰਦਾ ਸੀ, ਸਾਡੇ ਵੇਲੇ ਐਂ ਹੁੰਦਾ ਸੀ। ਹੁਣ ਉਹ ਬੰਬੀ ਵਾਲੇ ਉਹ ਹੁੰਦੇ ਤੇ ਵੀ ਐਵੇਂ ਹੀ ਆ ਜਾਂਦਾ ਤਾ, 10 ਫੁੱਟ 'ਤੇ ਪਾਣੀ ਆ ਜਾਂਦਾ, 12 ਫੁੱਟ 'ਤੇ ਪਾਣੀ ਆ ਜਾਂਦਾ ਤਾ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਇਹ ਵੀ ਬਦਲਾਅ ਦਾ ਹੀ ਘੇਰਾ, ਹੈ ਨਾ। ਹੌਲੀ ਹੌਲੀ ਮੈਨੂੰ ਐਂ ਲੱਗਦਾ ਵੀ ਖੇਤਾਂ ਦੀਆਂ ਪਹੀਆਂ ਵੀ ਜਿਹੜੀਆਂ ਨੇ ਉਹ ਪੱਕੀਆਂ ਹੋਣ ਲੱਗ ਜਿਆ ਕਰਨਗੀਆਂ। ਜਿਹੜੀਆਂ ਆਹ ਪਹੀ ਹੈ ਇਹ ਵੀ ਹੌਲੀ ਹੌਲੀ ਪੱਕੀਆਂ ਹੋ ਜਾਣਗੀਆਂ, ਖਾਲਾਂ ਪੱਕੀਆਂ ਹੋ ਜਾਣਗੀਆਂ, ਕਿਉਂਕਿ ਬਦਲਾਅ ਨਿਯਮ ਆ ਕੁਦਰਤ ਦਾ। ਬਦਲਾਅ ਹਰੇਕ ਚੀਜ਼ ਦੇ ਵਿੱਚ ਹੋਊਗਾ। ਉਹ ਬਦਲਾਅ ਚਾਹੇ ਤੁਸੀਂ ਬੰਦਿਆਂ ਦੀ ਸੋਚ 'ਚ ਲਾ ਲਓ ਤੇ ਚਾਹੇ ਉਹ ਕਿਸੇ ਵੀ ਚੀਜ਼ 'ਚ ਬਦਲਾਅ ਲਾ ਲਓ, ਹੋਣਾ ਹੀ ਹੋਣਾ। ਹੁਣ ਇੱਕ ਪੰਜਾਬੀ ਦਾ ਸ਼ਬਦ ਹੋਰ ਦੱਸ ਦਈਏ, ਇਹ ਹੈ ਖਾਲ, ਜਿਹੜੀ ਆ ਜਾ ਰਹੀ ਹੈ, ਇਹ ਹੈ ਖਾਲ ਜਿਹਦੇ ਵਿੱਚ ਦੀ ਪਾਣੀ ਜਾਂਦਾ। ਸ਼ਹਿਰੀਆਂ ਨੂੰ ਦੱਸ ਦਈਏ, ਪਿੰਡਾਂ ਵਾਲਿਆਂ ਨੂੰ ਤਾਂ ਦੱਸਣ ਦੀ ਲੋੜ ਨਹੀਂ। ਤੇ ਜਿਹਦੇ 'ਤੇ ਮੈਂ ਤੁਰਿਆ ਜਾ ਰਿਹਾ, ਇਹਨੂੰ ਕਹਿੰਦੇ ਆ ਵੱਟ। ਵੱਟ ਮਾਲਵੇ 'ਚ ਇਹਨੂੰ ਡੌਲ ਵੀ ਕਹਿ ਦਿੰਦੇ ਨੇ, ਤੇ ਜੇ ਕੁਝ ਹੋਰ ਵੀ ਕਹਿੰਦੇ ਨੇ ਇਹਨੂੰ ਵੱਟ ਨੂੰ ਤਾਂ ਮੈਨੂੰ ਉਹ ਵੀ ਦੱਸ ਦਿਓ। ਹੁਣ ਇੱਕ ਚੀਜ਼ ਦਾ ਗੁੱਸਾ ਤੁਹਾਡੇ ਸਾਰਿਆਂ ਦੇ ਨਾਲ, ਤੁਸੀਂ ਮਾੜੀ ਚੀਜ਼ ਨੂੰ ਤਾਂ ਬਹੁਤ ਛੇਤੀ ਵਾਇਰਲ ਕਰ ਦਿੰਦੇ ਹੋ। ਮਾੜੀ ਇਨ ਦਾ ਸੈਂਸ ਵੀ ਜੇ ਕੋਈ ਚੀਜ਼ ਕਿਸੇ ਦੇ ਟੈਗ ਲੱਗ ਕੇ ਹੋ ਰਹੀ ਆ ਯੂਜ਼, ਹੈ ਨਾ, ਕਿਸੇ ਨੂੰ ਮੈਂ ਕਹਿ ਤਾ ਵੀ ਉਹ ਫਲਾਣਾ ਤਾਂ ਘੋਰੀ ਆ, ਫਲਾਣਾ ਫਲਾਣਾ ਆ, ਉਹਦਾ ਤੁਸੀਂ ਕਰ ਦਿੰਦੇ ਹੋ ਚੱਕ ਕੇ ਬਹੁਤ ਜ਼ਿਆਦਾ ਵਾਇਰਲ। ਪਰ ਜਿਹੜੀ ਹੁੰਦੀ ਆ ਅਸਲ ਮੁੱਦੇ ਵਾਲੀ ਗੱਲ, ਜਿਹੜੀ ਵੀਡੀਓ ਦਾ ਕੋਈ ਮੇਨ ਮੋਟਿਵ ਹੁੰਦਾ ਕਿਸੇ ਗੱਲ ਨੂੰ ਸਮਝਾਉਣਾ, ਮੋਟਿਵ ਤਾਂ ਵੈਸੇ ਮੇਰੀਆਂ ਸਾਰੀਆਂ ਰੀਲਸ ਦਾ ਹੀ ਹੁੰਦਾ ਕਿਸੇ ਨਾ ਕਿਸੇ ਚੀਜ਼ ਨੂੰ ਸਮਝਾਉਣਾ, ਪਰ ਤੁਸੀਂ ਉਹ ਚੀਜ਼ ਨੂੰ ਹਾਈਲਾਈਟ ਕਰ ਦਿੰਦੇ ਹੋ ਜਿਹੜੀ ਚੀਜ਼ ਕਿਸੇ ਨੂੰ ਬਦਨਾਮ ਕਰਦੀ ਆ। ਠੀਕ ਆ, ਉਹ ਮੈਂ ਸੰਧੂਆਂ ਤੇ ਵਿਰਕਾਂ ਬਾਰੇ ਬੋਲਿਆ ਸੀਗਾ, ਤਾਂ ਮੈਂ ਉਹਦੇ 'ਚ ਵੀ ਕੁਝ ਮਾੜਾ ਨਹੀਂ ਸੀ ਬੋਲਿਆ, ਉਹ ਵੀ ਜਸਟ ਇੱਕ ਅੱਗੇ ਹੁੱਕ ਲਾਈਨ ਹੁੰਦੀ ਆ ਵੀ ਆਪਾਂ ਆਪਣੀ ਵੀਡੀਓ ਜਿਹੜੀ ਆ ਉਹ ਵਾਇਰਲ ਹੋ ਜਾਵੇ, ਪਰ ਬਹੁਤ ਮਾੜੇ ਤਰੀਕੇ ਦੇ ਨਾਲ, ਗੰਦੇ ਤਰੀਕੇ ਦੇ ਨਾਲ ਪੇਜਾਂ ਵਾਲਿਆਂ ਨੇ ਚੱਕੀ, ਵਾਇਰਲ ਕਰੀ, ਲੋਕ ਭੜਕੇ, ਮੈਨੂੰ ਇੱਕ ਦੋ ਬੰਦੇ ਮਿਲੇ ਵੀ, ਤੇ ਉਹ ਮੈਨੂੰ ਬਹੁਤ ਬੁਰੀ ਲੱਗੀ ਗੱਲ ਤੁਹਾਡੀ। ਸੋ ਜਿੰਨਾ ਪਿਆਰ ਤੁਸੀਂ ਇਹ ਵੀਡੀਓਜ਼ ਨੂੰ ਦਿੰਦੇ ਹੋ ਜਿਹੜੀਆਂ ਟੈਗ ਕਰਨ ਵਾਲੀਆਂ ਹੁੰਦੀਆਂ ਨੇ, ਉਹਦੇ ਤੋਂ ਇਲਾਵਾ ਤੁਸੀਂ ਉਹ ਵੀਡੀਓਜ਼ ਨੂੰ ਵੀ ਵਾਇਰਲ ਕਰਵਾਇਆ ਕਰੋ ਜਾਂ ਕਰਿਆ ਕਰੋ ਜਿਹੜੀਆਂ ਵੀਡੀਓਜ਼ ਕੋਈ ਚੰਗਾ ਸੁਨੇਹਾ ਦਿੰਦੀਆਂ ਨੇ। ਮੁੰਡਿਆਂ 'ਚ ਨਾ ਇੱਕ ਚੀਜ਼ ਦਾ ਬਹੁਤ ਵੱਡਾ ਫੋਬੀਆ ਹੁੰਦਾ, ਜੇ ਕੋਈ ਦੋਸਤ ਮਿੱਤਰ ਆਪਸ ਦੇ ਵਿੱਚ ਗੱਲ ਕਰ ਰਹੇ ਨੇ, ਜੇ ਕੋਈ ਥਰਡ ਪਰਸਨ ਆ ਜਾਂਦਾ ਨਾ, ਮਤਲਬ ਉਹ ਬੁਲਾਉਂਦੇ ਹੀ ਨਹੀਂ ਹੈਗੇ ਉਹਨੂੰ, ਹੈ ਨਾ। ਜਾਂ ਤਾਂ ਉਹਨਾਂ ਦੀ ਇਹ ਸੈਲਫ ਈਗੋ 'ਤੇ ਗੱਲ ਆ ਜਾਂਦੀ ਆ, ਜਾਂ ਕਿਸੇ ਵੀ ਤਰੀਕੇ ਨਾਲ ਉਹਨਾਂ ਦੀ ਈਗੋ 'ਤੇ ਲਾ ਲਓ ਵੀ, ਹੈ ਨਾ, ਕੋਈ ਸੱਟ ਵੱਜਦੀ ਆ, ਉਹ ਬੁਲਾਉਂਦੇ ਨਹੀਂ ਹੈਗੇ ਜਾਂ ਬੁਲਾਉਣਾ ਚਾਹੁੰਦੇ ਨਹੀਂ ਹੁੰਦੇ ਇੱਕ ਦੂਜੇ ਨੂੰ।
ਪਰ ਮੈਨੂੰ ਲੱਗਦਾ ਹੁੰਦਾ ਵੀ ਤੁਸੀਂ ਹਰੇਕ ਬੰਦੇ ਦੇ ਨਾਲ ਖੁੱਲ੍ਹੋ, ਇਕੱਲੇ ਤੁਸੀਂ ਆਪਦੇ ਦੋਸਤ ਨਾਲ ਹੀ ਨਾ ਖੁੱਲ੍ਹੋ, ਤੁਸੀਂ ਹਰੇਕ ਬੰਦੇ ਨੂੰ ਬੁਲਾਓ, ਤੁਸੀਂ ਹਰੇਕ ਥਰਡ ਪਰਸਨ ਨੂੰ ਜਾਂਦੇ, ਤੁਹਾਡੇ 'ਚ ਇੰਨਾ ਜ਼ਿਆਦਾ ਕੋਨਫੀਡੈਂਸ ਹੋਣਾ ਚਾਹੀਦਾ ਨਾ, ਤੁਸੀਂ ਹਰੇਕ ਜਾਂਦੇ ਬੰਦੇ ਨੂੰ ਰੋਕ ਕੇ ਉਹਦੀ ਗੱਲਬਾਤ ਕਰਕੇ ਉਹਦੇ ਤੋਂ ਸਲਾਹ ਮਸ਼ਵਰਾ ਲੈ ਸਕੋ, ਠੀਕ ਆ? ਇੰਨਾ ਕੋਨਫੀਡੈਂਸ ਹੋਣਾ ਚਾਹੀਦਾ ਤੁਹਾਡੇ 'ਚ। ਦੂਜੀ ਗੱਲ, ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਵੀ ਲੋਕ ਕੀ ਕਹਿਣਗੇ ਜੇ ਮੈਂ ਆਹ ਕੰਮ ਕਰ ਦੂੰ, ਲੋਕ ਕੀ ਕਹਿਣਗੇ। ਸ਼ਾਇਦ ਮੈਂ ਕਦੇ ਰੀਲ ਪਾਉਂਦਾ ਹੀ ਨਾ ਇੰਸਟਾਗ੍ਰਾਮ ਦੇ ਉੱਤੇ ਜੇ ਮੈਨੂੰ ਲੋਕ ਕੁਛ ਕਹਿੰਦੇ, ਠੀਕ ਆ? ਜੇ ਮੈਂ ਇਹ ਸੋਚਦਾ ਵੀ ਲੋਕ ਆਹ ਕਹਿਣਗੇ ਵੀ ਮੈਂ ਕਾਹਤੋਂ ਬੋਲ ਰਿਹਾ ਇੰਸਟਾਗ੍ਰਾਮ 'ਤੇ, ਹੋਰ ਬਥੇਰੀ ਦੁਨੀਆ ਬੋਲਣ ਵਾਲੀ। ਪਰ ਮੈਂ ਇਹ ਚੀਜ਼ 2 ਸਾਲ ਪਹਿਲਾਂ ਛੱਡਤੀ ਵੀ ਲੋਕ ਕੀ ਕਹਿਣਗੇ। ਮੈਨੂੰ ਕੋਈ ਫਰਕ ਨਹੀਂ ਪੈਂਦਾ ਤੁਸੀਂ ਮੇਰਾ ਵਲੌਗ ਦੇਖ ਕੇ ਤੁਸੀਂ ਮੈਨੂੰ ਕੀ ਕਮੈਂਟ ਕਰੋਗੇ, ਕੋਈ ਫਰਕ ਨਹੀਂ ਪੈਂਦਾ ਤੁਸੀਂ ਡਿਸਲਾਈਕ ਕਰੋਗੇ ਜਾਂ ਲਾਈਕ ਕਰੋਗੇ। ਫਰਕ ਨਾ ਪੈਣਾ ਹੀ ਅਸਲੀ ਮੰਜ਼ਿਲ ਆ ਤੁਹਾਡੀ। ਜਦੋਂ ਤੁਹਾਨੂੰ ਫਰਕ ਪੈਣੋਂ ਹਟ ਗਿਆ, ਸਮਝ ਲਓ ਕਿ ਤੁਸੀਂ ਕਾਮਯਾਬੀ ਦੇ ਰਾਹ 'ਤੇ ਜਾ ਰਹੇ ਹੋ। ਤੁਹਾਨੂੰ ਟਿੱਪਣੀਆਂ ਕਰਨ ਵਾਲੇ ਬਹੁਤ ਲੋਕ ਮਿਲਣਗੇ ਯਾਰ ਆਲੇ ਦੁਆਲੇ। ਤੁਸੀਂ ਆਪਦਾ ਕੰਮ ਕਰੋ, ਆਪਦੇ ਕੰਮ 'ਤੇ ਫੋਕਸ ਕਰੋ। ਜੇ ਤੁਹਾਡੇ ਕੰਮ ਦੇ ਵਿੱਚ ਦਮ ਹੈ, ਜੇ ਤੁਹਾਡੇ ਬੋਲਣ ਦੇ ਵਿੱਚ, ਤੁਹਾਡੇ ਕੰਟੈਂਟ 'ਚ ਦਮ ਆ, ਤਾਂ ਤੁਸੀਂ ਇੱਕ ਨਾ ਇੱਕ ਦਿਨ ਜ਼ਰੂਰ ਅੱਗੇ ਜਾਓਗੇ। ਹੁਣ ਬਹੁਤ ਸਾਰੇ ਵਲੌਗਰ ਉੱਠੇ ਨੇ ਯਾਰ ਨਵੇਂ ਨਵੇਂ। ਮੇਰਾ ਕੋਈ ਵਲੌਗ ਪਾਉਣਾ ਜਾਂ ਇਹ ਕੋਈ ਇੱਦਾਂ ਦਾ ਮਸਲਾ ਨਹੀਂ, ਮੈਂ ਆਪਣੀ ਸਿਰਫ ਇੱਕ ਜੱਕ ਖੋਲ੍ਹ ਰਿਹਾ ਕੈਮਰੇ ਅੱਗੇ ਬੋਲਣ ਦੀ, ਕਿਉਂਕਿ ਕਦੇ ਰੱਬ ਨਾ ਕਰੇ ਮੈਂ ਕਿਸੇ ਦੇ ਵਲੌਗ 'ਚ ਆ ਜਾਂ ਤਾਂ ਮੈਨੂੰ ਬੋਲਣਾ ਪੈ ਜਾਵੇ, ਹੈ ਨਾ? ਜਾਂ ਇਨ ਫਿਊਚਰ ਆਪਾਂ ਵੀ ਕੋਈ ਵਲੌਗਾਂ ਵਾਲਾ ਕੰਮ ਸ਼ੁਰੂ ਕਰਨਾ ਹੋਵੇ। ਵੈਸੇ ਆਪਾਂ ਕੋਈ ਗੰਦ ਪਿੱਲ ਤਾਂ ਦਿਖਾਉਣਾ ਨਹੀਂ, ਅਤੇ ਮੈਂ ਸੋਚ ਰਿਹਾ ਕਿ ਆਪਾਂ ਰੈਗੂਲਰ ਵਲੌਗ ਜਿਹੜੇ ਨੇ ਉਹ ਸ਼ੂਟ ਕਰਿਆ ਕਰੀਏ, ਕਿ ਰੈਗੂਲਰ ਜ਼ਿੰਦਗੀ ਦੇ ਵਿੱਚ ਆਪਣੀ 'ਚ ਕੀ ਹੋ ਰਿਹਾ, ਉਹਨੂੰ ਮੈਮਰੀਜ਼ ਨੂੰ ਕਲੈਕਟ ਕਰੀਏ ਅਤੇ ਵਲੌਗ ਪਾਉਣੇ ਸ਼ੁਰੂ ਕਰੀਏ, ਕਿਉਂਕਿ ਮੇਰੇ ਕੋਲ ਸਮੇਂ ਦੀ ਘਾਟ ਹੋ ਜਾਂਦੀ ਹੈ। ਇੱਕ ਤਾਂ ਯੂਨੀਵਰਸਿਟੀ ਕਲਾਸਿਸ ਵੀ ਲੱਗਦੀਆਂ ਨੇ ਪਟਿਆਲੇ ਯੂਨੀਵਰਸਿਟੀ, ਅਤੇ ਦੂਜੀ ਗੱਲ ਮੈਂ ਆਪਣਾ ਕੰਟੈਂਟ ਵੀ ਮੈਨੇਜ ਕਰਨਾ ਹੁੰਦਾ, ਤੀਜੀ ਗੱਲ ਮੈਂ ਇੱਕ ਚੈਨਲ 'ਤੇ ਕੰਮ ਵੀ ਕਰ ਰਿਹਾ, ਮੈਨੂੰ ਉਹ ਵੀ ਦੇਖਣਾ ਪੈਂਦਾ, ਫਿਰ ਮੈਨੂੰ ਆਪਣੇ ਦੋਸਤਾਂ ਵਾਸਤੇ ਵੀ ਟਾਈਮ ਕੱਢਣਾ ਪੈਂਦਾ, ਮੈਨੂੰ ਮੇਰੇ ਟੱਬਰ ਵਾਸਤੇ ਵੀ ਟਾਈਮ ਕੱਢਣਾ ਪੈਂਦਾ, ਕਿਉਂਕਿ ਇਹਨਾਂ ਚੀਜ਼ਾਂ ਕਰਕੇ ਆਪਾਂ ਭੱਜੇ ਫਿਰਦੇ ਹਾਂ, ਹੈ ਨਾ? ਜੇ ਆਪਾਂ ਆਪਣੀ ਸਾਂਝ ਨੂੰ ਬਰਕਰਾਰ ਰੱਖਣਾ, ਸਾਰਿਆਂ ਨਾਲ ਬੋਲਣਾ ਪਊਗਾ। ਤਾਂ ਕਰਕੇ ਮੈਂ ਸੋਚ ਰਿਹਾ ਵੀ ਆਪਾਂ ਵਲੋਗਿੰਗ ਵੀ ਸ਼ੁਰੂ ਕਰਦੇ ਹਾਂ, ਨਾਲੇ ਤੁਹਾਨੂੰ ਵੀ ਪਤਾ ਲੱਗ ਜੇ ਕਿ ਮੈਂ ਕਿੰਨਾ ਬਿਜ਼ੀ ਹੁੰਦਾ। ਕੋਈ ਵੀ ਬੰਦਾ ਇੱਕਦਮ ਸਕਸੈਸਫੁਲ ਨਹੀਂ ਹੁੰਦਾ, ਕੋਈ ਵੀ ਬੰਦਾ। ਅਡਾਨੀ ਅੰਬਾਨੀ ਕੋਈ ਜੰਮਦੇ ਹੀ ਨਹੀਂ ਅਮੀਰ ਹੋ ਗਏ, ਜਾਂ ਇਹਨਾਂ ਦੇ ਜਿਹੜੇ ਦਾਦੇ ਪੜਦਾਦੇ ਜਿਹੜੇ ਅੱਗੇ ਲੱਗੇ ਹੋਏ ਸੀਗੇ, ਉਹ ਕੋਈ ਜੰਮਦੇ ਹੀ ਨਹੀਂ ਸੀ ਹੋ ਗਏ ਅਮੀਰ। ਅਤੇ ਮਿਹਨਤ ਕਰੋਗੇ ਸਭ ਕੁਝ ਹੋ ਜਾਊਗਾ, ਸਾਰਾ ਕੁਝ ਮਿਲ ਜੂਗਾ ਤੁਹਾਨੂੰ। ਹੁਣ ਆਹ ਦੇਖੋ ਮੋਟਰ ਦਾ ਵਿਊ, ਇਹ ਮਾੜੀ ਆ ਸਾਡੇ ਪਿੰਡ ਦੀ, ਅਤੇ ਧੁੱਪ ਨਿਕਲੀ ਹੋਈ ਆ, ਦੇਖ ਸਕਦੇ ਹੋ ਤੁਸੀਂ। ਜਿਹੜਾ ਮੈਂ ਮੇਨ ਆਇਆ ਨਾ ਇੱਥੇ ਦੇਖਣ, ਮੈਂ ਆਇਆ ਹੋਇਆ ਸੀਗਾ, ਸਾਡੇ ਨਾ ਇੱਥੇ ਉਹ ਪਾਈ ਆ ਸਨਕੋਰ ਹੁੰਦੀ ਆ ਇੱਕ ਦਵਾਈ ਕਣਕ 'ਚ, ਮੈਂ ਉਹ ਦੇਖਣ ਆਇਆ ਸੀਗਾ ਮੇਨ ਵੀ ਕਬਾੜ ਮਰ ਗਿਆ ਕਿ ਨਹੀਂ, ਬਸ ਹੋਰ ਕੁਛ ਨਹੀਂ। ਅਤੇ ਵਲੋਗ ਪਾਉਣ ਦਾ ਮੇਰਾ ਇੱਕ ਹੋਰ ਕਾਰਨ ਵੀ ਆ, ਜੇ ਨੂਰ ਦੀ ਮੰਮੀ ਫੇਮਸ ਹੋ ਸਕਦੀ ਆ, ਆਪਾਂ ਕਿਉਂ ਨਹੀਂ ਹੋ ਸਕਦੇ? ਆਪਣੇ ਤਾਂ ਫਿਰ ਵੀ ਕੰਟੈਂਟ 'ਚ ਦਮ ਆ। ਉਹ ਨੂਰ ਦੇ ਚਿੱਤੜ ਧੋਂਦੇ ਦਿਖਾ ਕੇ ਵੀ ਮਸ਼ਹੂਰ ਹੋਈ ਜਾ ਰਹੇ ਨੇ, ਆਪਾਂ ਇਹ ਨਹੀਂ ਹੋ ਸਕਦੇ ਯਾਰ? ਅਸੀਂ ਕੀ ਫੁੱਦੂ ਤੁਰੇ ਫਿਰਦੇ ਹਾਂ?
ਪਿਛਲੀ ਵਾਰ ਨਾ ਆਪਣੀ ਜਿਹੜੀ ਸਾਰੀ ਫਸਲ ਆ ਉਹ ਜੀਰੀ ਕਰਕੇ ਖਰਾਬ ਹੋ ਜਾਂਦੀ ਆ, ਮਤਲਬ ਬੀਜ ਦੇ ਵਿੱਚ ਕੋਈ ਗੜਬੜ ਸੀਗੀ ਤਾਂ ਉਹਦੇ ਕਰਕੇ ਨਾ ਬੂਟਾ ਜਿਹੜਾ ਬੌਣਾ ਰਹਿ ਗਿਆ ਸੀ। ਪਰ ਐਤਕੀ ਚਲੋ ਪਰਮਾਤਮਾ ਦੀ ਮਿਹਰ ਆ, ਹਾਲੇ ਤੱਕ ਤਾਂ ਜਿਹੜੀ ਆਪਣੀ ਫਸਲ ਆ ਉਹ ਸਹੀ ਆ। ਉਮੀਦ ਕਰਦਾ ਵੀ ਅੱਗੇ ਵੀ ਜਿਹੜੀ ਫਸਲ ਆ ਉਹ ਸਹੀ ਰਹੂਗੀ। ਤੇ ਜੇ ਤੁਹਾਡੇ ਇਲਾਕੇ ਦੇ ਵਿੱਚ ਵੀ ਕਿਤੇ ਫਸਲ ਮਾੜੀ ਮੋਟੀ ਕੋਈ ਬੌਣਾ ਬੂਟਾ ਰਿਹਾ ਹੋਵੇ ਤਾਂ ਜਿੱਥੋਂ ਜਿੱਥੋਂ ਤੁਸੀਂ ਦੇਖ ਰਹੇ ਹੋ ਕਮੈਂਟ 'ਚ ਜ਼ਰੂਰ ਦੱਸਿਓ ਵੀ ਅਸੀਂ ਇੱਥੋਂ ਦੇਖ ਰਹੇ ਹਾਂ ਵਲੌਗ। ਵੈਸੇ ਤਾਂ ਮੈਂ ਕਹਿੰਦਾ ਵੀ ਤੁਸੀਂ ਸਾਰੇ ਜਣੇ ਹੀ ਹੈ ਨਾ ਸਟਰਗਲ ਕਰੋ ਤੇ ਸਕਸੈਸ ਹੋ, ਕਿਉਂਕਿ ਸਟਰਗਲ ਦੇ ਨਾਲ ਹੀ ਜਿਹੜੀ ਸਕਸੈਸ ਆ ਉਹ ਮਿਲਦੀ ਆ। ਪਰ ਮੈਂ ਇਹ ਕਹਿਣਾ ਚਾਹੁੰਦਾ ਤੁਹਾਨੂੰ ਵੀ ਸਟਰਗਲ ਤਾਂ ਤੁਸੀਂ ਕਰ ਰਹੇ ਹੋ, ਚੰਗੀ ਗੱਲ ਆ, ਪਰ ਜਦੋਂ ਤੁਸੀਂ ਕਿਸੇ ਮੁਕਾਮ 'ਤੇ ਪਹੁੰਚ ਗਏ, ਕਿਸੇ ਵੱਡੀ ਪ੍ਰਾਪਤੀ 'ਤੇ ਪਹੁੰਚ ਗਏ, ਤੁਸੀਂ ਉਹ ਚੀਜ਼ ਨੂੰ ਪਿੱਟਣ ਨਾ ਬਹਿ ਜਾਓ ਕਿਸੇ ਦੇ ਅੱਗੇ ਵੀ ਮੈਂ ਇੰਨੀ ਸਟਰਗਲ ਕਰੀ, ਮੈਂ ਆਹ ਕੁਛ ਕਰਿਆ, ਮੈਂ ਅੱਜ ਤਾਂ ਬਣਿਆ ਆਹ ਚੀਜ਼। ਇਹ ਚੀਜ਼ ਜਦੋਂ ਤੁਸੀਂ ਕਰਨ ਲੱਗ ਜਾਂਦੇ ਹੋ ਨਾ, ਜੇ ਪਰਮਾਤਮਾ ਤੁਹਾਡੇ ਕੰਮ 'ਚ ਹੋਰ ਬਰਕਤ ਪਾਉਣੀ ਵੀ ਚਾਹੁੰਦਾ, ਉਹ ਬੰਦ ਕਰ ਦਿੰਦਾ। ਇਹ ਮੇਰਾ ਨਿੱਜੀ ਐਕਸਪੀਰੀਅੰਸ ਆ। ਤੁਸੀਂ ਆਪਦੀ ਸਟਰਗਲ ਨੂੰ ਨਾ ਪਿੱਟੋ ਵੀ ਮੈਂ ਆਹ ਕਰਕੇ ਆਇਆ, ਆਹ ਕਰਕੇ ਆਇਆ। ਤੁਸੀਂ ਹੁਣ ਪਹੁੰਚ ਗਏ, ਪਰਮਾਤਮਾ ਦੀ ਮਿਹਰ ਨਾਲ ਬਹੁਤ ਅੱਗੇ ਜਾ ਸਕਦੇ ਹੋ। ਹੁਣ ਆਪਾਂ ਪਹੁੰਚਦੇ ਹਾਂ ਵਲੌਗ ਦੇ ਐਂਡ ਤੱਕ, ਕਿਉਂਕਿ ਮੇਰਾ ਫੋਨ ਆ ਜਿਹੜਾ ਉਹ ਵੀ ਲੋ ਹੋ ਜਾਣਾ, ਕਿਉਂਕਿ ਘਰ ਜਾਣ ਤੱਕ ਖੇਤਾਂ 'ਚੋਂ ਦੂਰ ਆ ਆਪਣਾ ਘਰ, ਕਿਤੇ ਬੰਦ ਨਾ ਹੋ ਜੇ, ਕਈ ਵਾਰ ਕੋਈ ਸਮੱਸਿਆ ਆ ਜਾਂਦੀ ਆ, ਤਾਂ ਫੋਨ ਦਾ ਮਾੜਾ ਮੋਟਾ ਚਾਰਜ ਹੋਣਾ ਵੀ ਬਹੁਤ ਜ਼ਰੂਰੀ ਆ। ਤੇ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਆਹ ਚਿੱਟੇ ਕੋਠੇ 'ਤੇ ਪਹੁੰਚਣਾ, ਮੋਟਰ ਵਾਲੇ 'ਤੇ, ਤੇ ਆਹ ਚਿੱਟੇ ਕੋਠੇ 'ਤੇ, ਤੇ ਆਪਾਂ ਪਹੁੰਚ ਗਏ ਆ। ਤੇ ਆਹ ਆਪਣਾ ਲਾਸਟ ਪੜਾਅ ਆ। ਗਾਈਜ਼ ਵੀਰੇ, ਆਪਣੇ ਬਹੁਤ ਖੜੀ ਆ ਪਾਲਕ। ਗਾਈਜ਼ ਵੀਰੇ, ਆਪਣੇ ਆਪਣੇ ਮੇਥੇ ਵੀ ਸੀਗੇ, ਮੇਥੇ ਆਪਾਂ ਵੱਢ ਲਏ ਆ। ਤੇ this is called ਧਨੀਆ, ਕੀ ਕਹਿੰਦੇ ਹੁੰਦੇ ਆ ਇਹਨੂੰ ਪਤਾ ਨਹੀਂ, ਕੋਰੀਐਂਡਰ ਕੁਛ ਇੱਦਾਂ ਦਾ ਕੁਛ ਕਹਿੰਦੇ ਆ ਅੰਗਰੇਜ਼ੀ 'ਚ, ਪਤਾ ਨਹੀਂ ਭੁੱਲ ਗਿਆ ਮੈਂ। ਤੇ ਆਹ ਆਪਾਂ ਦੁਬਾਰਾ ਮੇਥੇ ਬੀਜ ਤੇ, ਜਦ ਤੱਕ ਤਿਆਰ ਹੋ ਜਾਣੇ ਆ, ਜਦ ਤੱਕ ਆਪਾਂ ਆਹ ਖਾਣੇ ਆ। ਤੇ ਬਾਹ ਤਾਂ ਖਾ ਹੀ ਲਏ, ਰਹਿ ਕੀ ਗਿਆ। ਤੇ ਹੁਣ ਆਪਾਂ ਵੱਢਾਂਗੇ ਧਨੀਆ। ਆਪਾਂ ਮਾੜਾ ਜਿਹਾ ਦੇਖ ਲਈਏ ਵੀ ਇੱਥੇ ਕਿਤੇ ਕਰਦ ਪਈ ਹੋਣੀ। ਚਲੋ ਮਿਲਦੇ ਹਾਂ ਫਿਰ ਆਪਾਂ ਅਖੀਰ ਦੇ ਉੱਤੇ। ਤੇ ਮੈਨੂੰ ਲੱਗਦਾ ਕਿ ਅੱਜ ਵਾਸਤੇ ਭਕਾਈ ਬਹੁਤ ਆ, ਤੇ ਆਪਾਂ ਮਿਲਾਂਗੇ ਅਗਲੇ ਵਲੌਗ ਦੇ ਨਾਲ। ਜਿੰਨਾ ਤੁਸੀਂ ਇਹ ਵਲੌਗ ਨੂੰ ਸਤਿਕਾਰ ਬਖਸ਼ੋਗੇ, ਉਸ ਹਿਸਾਬ ਦੇ ਨਾਲ ਆਪਾਂ ਵਲੌਗ ਆ ਜਿਹੜਾ ਉਹ ਬਣਾਵਾਂਗੇ। ਧੰਨਵਾਦ। ਮਾੜੀ ਤੇ ਬੋਲ ਪਿਆ ਸਪੀਕਰ। Good bye.